ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ ਗੁੜ ਪਾ ਕੇ, ਜਿਹੜੀਆਂ ਕਿ ਬਹੁਤ ਹੀ ਈਜ਼ੀ ਆ ਬਣਾਉਣੀਆਂ, ਟੇਸਟੀ ਵੀ ਬਹੁਤ ਬਣਦੀਆਂ। ਸੋ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਰੈਸਿਪੀ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਇੱਥੇ ਅਸੀਂ ਲਈ ਚਾਰ ਸੌ ਗ੍ਰਾਮ ਅਲਸੀ, ਚਾਰ ਸੌ ਗ੍ਰਾਮ ਹੀ ਅਸੀਂ ਇੱਥੇ ਆਟਾ ਲਿਆ ਤੇ ਚਾਰ ਸੌ ਗ੍ਰਾਮ ਅਸੀਂ ਦੇਸੀ ਘਿਓ ਲਿਆ। ਵੈਸੇ ਤੁਹਾਨੂੰ ਦੇਖਣ 'ਚ ਘੱਟ ਲੱਗ ਰਿਹਾ ਹੋਊਗਾ, ਪਰ ਇਹਦਾ weight ਚਾਰ ਸੌ ਗ੍ਰਾਮ ਆ ਤੇ ਚਾਰ ਸੌ ਗ੍ਰਾਮ ਹੀ ਅਸੀਂ ਇੱਥੇ ਗੁੜ ਲੈ ਰਹੇ ਹਾਂ। ਔਰ ਡਰਾਈ ਨਟਸ ਤੁਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਲੈ ਸਕਦੇ ਹੋ। ਆਪਾਂ ਇੱਥੇ ਕਾਜੂ, ਬਦਾਮ ਤੇ ਅਖਰੋਟ ਲਏ ਆ ਤੇ ਥੋੜੀਆਂ ਜਿਹੀਆਂ ਬਲੈਕ ਰੇਜ਼ਨ। ਪਿੰਨੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਡਰਾਈ ਰੋਸਟ ਕਰਾਂਗੇ ਅਲਸੀ। ਮਾਰਕੀਟ ਦੇ ਵਿੱਚ ਪੀਸੀ ਹੋਈ ਅਲਸੀ ਵੀ ਮਿਲ ਜਾਂਦੀ ਆ, ਪਰ ਉਹਨੂੰ ਭੁੰਨਣਾ ਥੋੜਾ ਜਿਹਾ ਔਖਾ ਹੋ ਜਾਂਦਾ, ਉਹ ਚੰਗੀ ਤਰ੍ਹਾਂ ਭੁੱਜਦੀ ਨਹੀਂ। ਸੋ ਅਸੀਂ ਸਾਬਤ ਅਲਸੀ ਨੂੰ ਭੁੰਨ ਕੇ ਤੇ ਫਿਰ ਇਹਨੂੰ ਪੀਸਾਂਗੇ। ਅਲਸੀ ਦੀਆਂ ਪਿੰਨੀਆਂ ਬਣਾਉਣਾ ਬਹੁਤ ਹੀ ਈਜ਼ੀ ਆ, ਇਹਦੇ ਉੱਤੇ ਮਿਹਨਤ ਵੀ ਘੱਟ ਲੱਗਦੀ ਹੈ ਤੇ ਟਾਈਮ ਵੀ ਘੱਟ ਲੱਗਦਾ। ਇਸੇ ਕਰਕੇ ਸਰਦੀਆਂ 'ਚ ਹਰ ਘਰ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਜ਼ਰੂਰ ਬਣਦੀਆਂ, ਪਰ ਕਈ ਲੋਕਾਂ ਨੂੰ ਅਲਸੀ ਦੀਆਂ ਪਿੰਨੀਆਂ ਵੱਟਣ 'ਚ ਪ੍ਰੋਬਲਮ ਆਉਂਦੀ ਆ। ਅਲਸੀ ਨੂੰ ਅਸੀਂ ਜਿਵੇਂ ਜਿਵੇਂ ਭੁੰਨਦੇ ਆ, ਇੱਕ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਸ਼ਾਈਨ ਆਉਣੀ ਸਟਾਰਟ ਹੋ ਜਾਂਦੀ ਹੈ, ਦੂਜਾ ਅਲਸੀ ਦੇ ਦਾਣੇ ਅੱਡ ਅੱਡ ਹੋਣ ਲੱਗ ਜਾਂਦੇ ਆ। ਅਲਸੀ ਨੂੰ ਭੁੰਨਦੇ ਹੋਏ ਹੀਟ ਅਸੀਂ ਮੀਡੀਅਮ ਟੂ ਲੋ ਦੇ ਵਿੱਚ ਰੱਖਾਂਗੇ। ਜ਼ਿਆਦਾ ਹਾਈ ਹੀਟ ਦੇ ਉੱਤੇ ਜੇ ਅਲਸੀ ਭੁੰਨੀ ਤੇ ਇਹ ਸੜ ਜੂਗੀ। ਇੱਥੇ ਫਤਿਹ ਸਿੰਘ ਆ ਗਿਆ ਸੀ ਮੇਰੀ ਹੈਲਪ ਕਰਨ ਵਾਸਤੇ ਔਰ ਕਹਿੰਦਾ, ਮੰਮਾ ਅੱਜ ਵੀਡੀਓ ਮੈਂ ਬਣਾਉਣੀ ਆ, ਮੈਂ ਸ਼ੈਫ ਬਣਨਾ, ਤੁਸੀਂ ਸਾਈਡ ਤੇ ਹੋ ਜਾਓ। ਔਰ ਇੱਕ ਮਿੰਟ ਦੇ ਵਿੱਚ ਹੀ ਬੋਰ ਹੋ ਕੇ ਭੱਜ ਗਿਆ। ਅਲਸੀ ਆਪਣੀ ਆਲਮੋਸਟ ਭੁੱਜ ਗਈ ਆ, ਕਲਰ ਤੁਸੀਂ ਦੇਖ ਸਕਦੇ ਹੋ ਇਹਦਾ ਚੇਂਜ ਹੋ ਚੁੱਕਿਆ। ਔਰ ਦੂਜਾ, ਜਦੋਂ ਅਲਸੀ ਚਟਕਣ ਲੱਗ ਜਾਂਦੀ ਆ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਅਲਸੀ ਸਾਡੀ ਭੁੱਜ ਕੇ ਤਿਆਰ ਆ। ਔਰ ਹੁਣ ਅਲਸੀ ਨੂੰ ਅਸੀਂ ਸਾਈਡ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ ਤੇ ਪੀਸ ਕੇ ਪਾਊਡਰ ਬਣਾ ਲਾਂਗੇ। ਚੱਲਦੇ ਹਾਂ ਆਪਣੇ ਅਗਲੇ ਸਟੈਪ ਵੱਲ। ਹੁਣ ਅਸੀਂ ਕੜਾਈ ਦੇ ਵਿੱਚ ਦੇਸੀ ਘਿਓ ਲਵਾਂਗੇ। ਘਿਓ ਦੀ ਕੁਆਂਟੀਟੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਚਾਰ ਸੌ ਗ੍ਰਾਮ ਤੇ ਚਾਰ ਸੌ ਗ੍ਰਾਮ ਹੀ ਆਪਾਂ ਇਹਦੇ ਵਿੱਚ ਆਟਾ ਪਾ ਰਹੇ ਹਾਂ। ਆਟੇ ਦੀ ਜਗ੍ਹਾ ਤੇ ਆਪਾਂ ਵੇਸਣ ਵੀ ਲੈ ਸਕਦੇ ਹਾਂ, ਪਰ ਵੇਸਣ ਥੋੜਾ ਜਿਹਾ ਡਰਾਈ ਹੋਣ ਕਰਕੇ ਆਪਾਂ ਨੂੰ ਘਿਓ ਦੀ ਕੁਆਂਟੀਟੀ ਵੱਧ ਲੈਣੀ ਪਊਗੀ। ਔਰ ਦੂਜਾ, ਆਟੇ ਦੇ ਨਾਲ ਜ਼ਿਆਦਾ ਟੇਸਟ ਵਧੀਆ ਆਉਂਦਾ ਹੈ ਅਲਸੀ ਦਾ। ਤੁਹਾਨੂੰ ਇੱਥੇ ਦੇਖਣ 'ਚ ਲੱਗ ਰਿਹਾ ਹੋਣਾ ਕਿ ਘਿਓ ਘੱਟ ਆ, ਪਰ ਜਿਵੇਂ ਜਿਵੇਂ ਆਪਾਂ ਆਟੇ ਨੂੰ ਭੁੰਨਾਂਗੇ ਤੇ ਘਿਓ ਛੱਡ ਦੇਣਾ ਆਟੇ ਨੇ ਔਰ ਘਿਓ ਕਾਫੀ ਹੋ ਜਾਊਗਾ। ਆਟੇ ਨੂੰ ਆਪਾਂ ਮੀਡੀਅਮ ਹੀਟ ਦੇ ਉੱਤੇ ਭੁੰਨਾਂਗੇ। ਜੇ ਸੇਕ ਜ਼ਿਆਦਾ ਹੋ ਗਿਆ ਤੇ ਆਟਾ ਤੁਹਾਡਾ ਇੱਕੋ ਦਮ ਸੜ ਵੀ ਸਕਦਾ ਆ।
ਆਟੇ ਨੂੰ ਭੁੰਨਦੇ ਹੋਏ ਬਾਰਾਂ ਕੁ ਮਿੰਟ ਹੋ ਚੁੱਕੇ ਆ ਔਰ ਤੁਸੀਂ ਦੇਖ ਸਕਦੇ ਹੋ ਆਟਾ ਸਾਡਾ ਕਾਫੀ ਪਤਲਾ ਹੋ ਚੁੱਕਿਆ ਔਰ ਘਿਓ ਛੱਡਣਾ ਸ਼ੁਰੂ ਕਰਤਾ ਆ ਇਹਨੇ, ਪਰ ਹਲੇ ਚੰਗੀ ਤਰ੍ਹਾਂ ਭੁੱਜਿਆ ਨੀਗਾ। ਜੇਕਰ ਤੁਹਾਨੂੰ ਆਟਾ ਨਹੀਂ ਭੁੰਨਣਾ ਆਉਂਦਾ, ਤੁਹਾਨੂੰ ਨਹੀਂ ਪਤਾ ਲੱਗਦਾ ਕਿ ਆਟਾ ਸਾਡਾ ਭੁੱਜਿਆ ਕਿ ਨਹੀਂ, ਕਿਵੇਂ ਪਤਾ ਲੱਗੂਗਾ, ਉਹਦੀਆਂ ਮੈਂ ਤੁਹਾਨੂੰ ਕੁਝ ਨਿਸ਼ਾਨੀਆਂ ਦੱਸਦੀ ਹਾਂ। ਇੱਕ ਤੇ ਆਟਾ ਆਪਣਾ ਪਤਲਾ ਹੋਣ ਲੱਗ ਜਾਂਦਾ ਆ ਔਰ ਦੂਜਾ ਇਹਦੇ ਉੱਪਰ ਛੋਟੇ-ਛੋਟੇ ਬਬਲ ਆਉਣੇ ਸਟਾਰਟ ਕਰ ਦਿੰਦੇ ਆ। ਤੀਜਾ ਆਟੇ ਦੀ ਮਹਿਕ ਬਹੁਤ ਸੋਹਣੀ ਆਉਣ ਲੱਗ ਜਾਂਦੀ ਹੈ ਤੇ ਚੌਥਾ ਇਹਦਾ ਰੰਗ ਬਦਲਣ ਲੱਗ ਜਾਂਦਾ ਆ। ਆਟਾ ਆਪਣਾ ਭੁੱਜ ਕੇ ਤਿਆਰ ਆ। ਹੁਣ ਇਹਦੇ ਵਿੱਚ ਅਸੀਂ ਪਾਵਾਂਗੇ ਪੀਸੀ ਹੋਈ ਅਲਸੀ ਤੇ ਆਪਾਂ ਅਲਸੀ ਨੂੰ ਇਹਦੇ ਨਾਲ ਥੋੜਾ ਟਾਈਮ ਲਈ ਹੋਰ ਭੁੰਨਾਂਗੇ ਤਿੰਨ ਚਾਰ ਮਿੰਟ ਲਈ, ਕਿ ਬਾਈ ਚਾਂਸ ਜੇ ਸਾਡੀ ਅਲਸੀ ਕੱਚੀ ਰਹਿ ਗਈ ਹੋਵੇ ਤੇ ਉਹ ਭੁੱਜ ਜਾਵੇ। ਔਰ ਦੂਜਾ ਅਲਸੀ ਵੀ ਥੋੜਾ ਜਿਹਾ ਫਿਰ ਤੇਲ ਛੱਡ ਦਿੰਦੀ ਆ, ਉਹਦੇ ਨਾਲ ਪਿੰਨੀਆਂ ਸਾਡੀਆਂ ਜ਼ਿਆਦਾ ਡਰਾਈ ਨਹੀਂ ਬਣਦੀਆਂ। ਜਦੋਂ ਆਪਾਂ ਇਹਦੇ ਵਿੱਚ ਅਲਸੀ ਪਾਉਣੀ ਆ, ਇੱਕ ਵਾਰ ਇੱਦਾਂ ਲੱਗੂਗਾ ਕਿ ਘਿਓ ਬਹੁਤ ਘੱਟ ਹੋ ਗਿਆ, ਪਰ ਜਦੋਂ ਅਸੀਂ ਇਹਨੂੰ ਸੇਕ ਦੇ ਉੱਤੇ ਰੱਖਾਂਗੇ, ਨਾਲ ਮਿਕਸ ਕਰਦੇ ਰਵਾਂਗੇ, ਅਲਸੀ ਨੇ ਤੇਲ ਆਪੇ ਛੱਡ ਦੇਣਾ ਆ। ਔਰ ਡਰਾਈ ਨਟਸ ਵੀ ਹੁਣ ਆਪਾਂ ਇੱਥੇ ਐਡ ਕਰ ਦਿੰਨੇ ਆ, ਇਹ ਵੀ ਵਧੀਆ ਨਾਲ ਭੁੱਜ ਜਾਣਗੇ ਕਿਉਂਕਿ ਅਸੀਂ ਇਹਨਾਂ ਨੂੰ ਅੱਡ ਤੋਂ ਭੁੰਨਿਆ ਨਹੀਂ ਸੀਗਾ। ਤੁਸੀਂ ਨਟਸ ਨੂੰ ਭੁੰਨ ਕੇ ਵੀ ਪਾ ਸਕਦੇ ਹੋ, ਪਰ ਉਹ ਫਿਰ ਹੋਰ ਜ਼ਿਆਦਾ ਘਿਓ ਹੋ ਜਾਂਦਾ ਆ, ਹੈਵੀ ਹੋ ਜਾਂਦਾ। ਡਰਾਈ ਨਟਸ ਵੀ ਆਪਣੇ ਚੰਗੀ ਤਰ੍ਹਾਂ ਮਿਕਸ ਹੋ ਗਏ ਆ, ਇਹਨਾਂ ਨੂੰ ਵੀ ਨਾਲ ਹੀ ਹੁਣ ਆਪਾਂ ਦੋ ਤਿੰਨ ਮਿੰਟ ਲਈ ਹੋਰ ਭੁੰਨ ਲੈਣਾ ਆ। ਮੈਂ ਇੱਕ ਗੱਲ ਦੱਸਣਾ ਭੁੱਲ ਗਈ ਸੀ ਕਿ ਮੈਂ ਜਿਹੜੀਆਂ ਚਾਰ ਨਿਸ਼ਾਨੀਆਂ ਦੱਸੀਆਂ ਆਟੇ ਭੁੱਜੇ ਦੀਆਂ, ਜੇ ਤੁਹਾਨੂੰ ਉਹਨਾਂ ਤੋਂ ਵੀ ਨਹੀਂ ਪਤਾ ਲੱਗਦਾ ਕਿ ਸਾਡਾ ਆਟਾ ਭੁੱਜਿਆ ਕਿ ਨਹੀਂ, ਤੁਸੀਂ ਥੋੜਾ ਜਿਹਾ ਆਟਾ ਖਾ ਕੇ ਵੀ ਦੇਖ ਸਕਦੇ ਹੋ, ਤੁਹਾਨੂੰ ਪਤਾ ਲੱਗ ਜਾਊਗਾ। ਜੇ ਤਾਂ ਆਟਾ ਕੱਚਾ ਹੋਇਆ ਤੇ ਉਹ ਚੀਕਣਾ ਜਿਹਾ ਹੋਊਗਾ, ਔਰ ਜੇ ਆਟਾ ਚੰਗੀ ਤਰ੍ਹਾਂ ਭੁੱਜ ਗਿਆ ਹੋਇਆ ਤੇ ਤੁਹਾਨੂੰ ਦਰਦਰਾ ਜਿਹਾ ਫੀਲ ਹੋਊਗਾ। ਆਟਾ ਤੇ ਅਲਸੀ ਭੁੱਜ ਕੇ ਤਿਆਰ ਆ। ਹੁਣ ਆਪਾਂ ਇੱਥੇ ਬਣਾਉਂਦੇ ਆ ਚਾਸ਼ਨੀ। ਇੱਥੇ ਆਪਾਂ ਚਾਰ ਸੌ ਗ੍ਰਾਮ ਹੀ ਗੁੜ ਲਿਆ ਸੀ, ਜਿਹੜਾ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ। ਹੁਣ ਆਪਾਂ ਇੱਥੇ ਚਾਰ ਪੰਜ ਚਮਚ ਪਾਣੀ ਦੇ ਐਡ ਕਰਾਂਗੇ ਔਰ ਲੋ ਹੀਟ ਦੇ ਉੱਪਰ ਆਪਾਂ ਗੁੜ ਨੂੰ ਹੁਣ ਚੰਗੀ ਤਰ੍ਹਾਂ ਮੈਲਟ ਕਰਨਾ ਆ। ਨਾਲ ਨਾਲ ਆਪਾਂ ਕੜਛੀ ਦੇ ਨਾਲ ਇੱਦਾਂ ਗੁੜ ਨੂੰ ਤੋੜਦੇ ਵੀ ਰਵਾਂਗੇ ਕਿ ਸਾਡਾ ਗੁੜ ਜਲਦੀ ਮੈਲਟ ਹੋ ਜਾਵੇ, ਕਿਉਂਕਿ ਆਪਾਂ ਗੁੜ ਦੀ ਕੋਈ ਚਾਸ਼ਨੀ ਨਹੀਂ ਬਣਾਉਣੀ, ਬਸ ਆਪਾਂ ਗੁੜ ਨੂੰ ਮੈਲਟ ਹੀ ਕਰਨਾ ਆ, ਕਿਉਂਕਿ ਚਾਸ਼ਨੀ ਤਾਂ ਆਲਰੇਡੀ ਗੁੜ ਦੀ ਪੱਤ ਚੜੀ ਹੁੰਦੀ ਆ ਜਦੋਂ ਗੁੜ ਬਣਾਉਂਦੇ ਆ। ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ। ਹੁਣ ਮੈਂ ਤੁਹਾਨੂੰ ਚੈੱਕ ਕਰਵਾਉਣੀ ਆ। ਆ ਤੁਸੀਂ ਦੇਖ ਸਕਦੇ ਹੋ ਕਿ ਗੁੜ ਦੀ ਇੱਕ ਤਾਰ ਦੀ ਚਾਸ਼ਨੀ ਆਲਰੇਡੀ ਬਣੀ ਹੋਈ ਆ। ਬਸ ਆਪਾਂ ਤਾਂ ਇਹਨੂੰ ਇੰਨਾ ਕੀ ਸੇਕ ਲਵਾਉਣਾ ਹੁੰਦਾ ਕਿ ਗੁੜ ਆਪਣਾ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਕੋਈ ਇਹਦੇ ਵਿੱਚ ਡਲੀਆਂ ਨਾ ਰਹਿ ਜਾਣ, ਨਹੀਂ ਤਾਂ ਉਹ ਪਿੰਨੀਆਂ ਦੇ ਵਿੱਚ ਵਧੀਆ ਨਹੀਂ ਲੱਗਦੀਆਂ। ਹੁਣ ਆਪਾਂ ਗਰਮਾ ਗਰਮ ਗੁੜ ਨੂੰ ਗਰਮ ਆਟੇ ਦੇ ਵਿੱਚ ਹੀ ਮਿਕਸ ਕਰਾਂਗੇ। ਮਿਕਸਚਰ ਦੂਜਾ ਵੀ ਤੁਹਾਡਾ ਠੰਡਾ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਗੁੜ ਮਿਕਸ ਨਹੀਂ ਹੋਊਗਾ ਚੰਗੀ ਤਰ੍ਹਾਂ।
ਜੇਕਰ ਤੁਸੀਂ ਗੁੜ ਵਾਲੀ ਸ਼ੱਕਰ ਪਾਉਣਾ ਚਾਹੁੰਦੇ ਹੋ ਗੁੜ ਦੀ ਜਗ੍ਹਾ ਤੇ, ਤੁਸੀਂ ਉਹ ਵੀ ਪਾ ਸਕਦੇ ਹੋ। ਉਹਦੀ ਇੱਦਾਂ ਹੀ ਚਾਸ਼ਨੀ ਬਣਾ ਕੇ ਵੀ ਪਾਈ ਜਾ ਸਕਦੀ ਆ। ਔਰ ਜਦੋਂ ਆਪਾਂ ਆਟੇ ਦੇ ਵਿੱਚ ਅਲਸੀ ਤੇ ਨਟਸ ਐਡ ਕੀਤੇ ਸੀ, ਉਦੋਂ ਹੀ ਤੁਸੀਂ ਸ਼ੱਕਰ ਪਾ ਕੇ ਉਹਨੂੰ ਵੀ ਦੋ ਤਿੰਨ ਮਿੰਟ ਲਈ ਸੇਕ ਲਵਾ ਸਕਦੇ ਹੋ ਔਰ ਪਿੰਨੀਆਂ ਵੱਟ ਸਕਦੇ ਹੋ। ਔਰ ਗੁੜ ਦੀ ਜਗ੍ਹਾ ਤੇ ਆਪਾਂ ਖੰਡ ਵੀ ਪਾ ਸਕਦੇ ਹਾਂ ਤੇ ਖੰਡ ਨੂੰ ਵੀ ਆਪਾਂ ਪੀਸ ਕੇ ਤੇ ਜਦੋਂ ਆਪਾਂ ਅਲਸੀ ਔਰ ਨਟਸ ਐਡ ਕੀਤੇ ਸੀ, ਉਦੋਂ ਪਾ ਕੇ ਥੋੜ੍ਹੀ ਦੇਰ ਸੇਕ ਲਵਾ ਕੇ ਪਿੰਨੀਆਂ ਬਣਾ ਸਕਦੇ ਹਾਂ। ਸਾਡੇ ਘਰੇ ਖੰਡ ਵਾਲੀਆਂ ਪਿੰਨੀਆਂ ਕਦੀ ਵੀ ਨਹੀਂ ਬਣੀਆਂ, ਸੋ ਮੈਂ ਸੁਣਿਆ ਆ ਕਿ ਉਹ ਸਵਾਦ ਨਹੀਂ ਹੁੰਦੀਆਂ। ਪਿੰਨੀਆਂ ਦਾ ਮਿਕਸਚਰ ਸਾਡਾ ਰੈਡੀ ਹੋ ਗਿਆ। ਹੁਣ ਆਪਾਂ ਗਰਮ ਮਿਕਸਚਰ ਨੂੰ ਹੀ ਪਿੰਨੀਆਂ ਵੱਟ ਕੇ ਤਿਆਰ ਕਰਾਂਗੇ ਪੰਜ ਸੱਤ ਮਿੰਟ ਵੇਟ ਕਰਕੇ। ਜ਼ਿਆਦਾ ਟਾਈਮ ਜੇ ਆਪਾਂ ਰੱਖਿਆ, ਮਿਕਸਚਰ ਠੰਡਾ ਹੋ ਗਿਆ, ਫਿਰ ਪਿੰਨੀਆਂ ਨਹੀਂ ਵੱਟੀਆਂ ਜਾਣੀਆਂ। ਔਰ ਬਾਈ ਚਾਂਸ ਜੇ ਤੁਹਾਡੀਆਂ ਪਿੰਨੀਆਂ ਨਾ ਵੱਟੀਆਂ ਜਾਣ, ਉਹ ਘਿਓ ਦੀ ਕਮੀ ਕਰਕੇ ਹੋ ਸਕਦਾ ਆ, ਸੋ ਤੁਸੀਂ ਘਿਓ ਨੂੰ ਗਰਮ ਕਰਕੇ ਤੇ ਪਾ ਲਿਓ, ਪਿੰਨੀਆਂ ਤੁਹਾਡੀਆਂ ਵੱਟੀਆਂ ਜਾਣਗੀਆਂ। ਮੇਰੀ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੀਆਂ ਆਉਣ ਵਾਲੀਆਂ ਵੀਡੀਓਜ਼ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। Thanks for watching my videos.